बीजेपी 40 के नीचे जा रही, मैं इनसे एक बार भिड़ गया। मैंने कहा, डॉक्टर साहब, क्या कह रहे हैं?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦਰਸ਼ਕੋ, ਤੁਸੀਂ ਵੇਖ ਰਹੇ ਹੋ Drishti ਚੈਨਲ। ਮੈਂ ਗੁਰਮੀਤ ਸਿੰਘ ਐਡਵੋਕੇਟ ਪੱਟੀ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ। ਇਹ ਜਿਹੜਾ ਨਵਾਂ ਐਪੀਸੋਡ ਦੇਣ ਦੀ ਕੋਸ਼ਿਸ਼ ਕਰ ਰਿਹਾ ਹਾਂ, ਇਹਦੇ 'ਚ ਕਿਉਂਕਿ ਹਾਲਾਤ ਬਹੁਤ ਸੰਜੀਦਾ ਬਣ ਗਏ ਸੀਗੇ, ਇਸ ਕਰਕੇ ਨਵਾਂ ਐਪੀਸੋਡ ਅੱਜ ਦੁਬਾਰਾ ਦੇਣਾ ਪੈ ਰਿਹਾ ਕਿ ਦਿੱਲੀ ਦੇ ਵਿੱਚ ਪਾਰਲੀਮੈਂਟ ਦੀਆਂ ਚੋਣਾਂ ਤੋਂ ਬਾਅਦ ਐਨਡੀਏ ਸਰਕਾਰ ਬਣਾਉਣ ਵਾਸਤੇ ਆਪਣਾ ਦਾਅਵਾ ਪੇਸ਼ ਕਰ ਚੁੱਕੀ ਹੈ, ਪਰ ਜਿਹੜੇ ਹਾਲਾਤ ਪੈਦਾ ਹੋ ਰਹੇ ਨੇ, ਉਸ ਤੋਂ ਬੜੀ ਖਤਰਨਾਕ ਸਥਿਤੀ ਜਿਹੜੀ ਆ ਉਹ ਸਾਹਮਣੇ ਆ ਰਹੀ ਹੈ, ਕਿਉਂਕਿ ਭਾਜਪਾ ਦੇ ਆਪਣੇ ਦਲ ਦੇ ਵਿੱਚ ਤਗੜੀਆਂ ਬਗਾਵਤਾਂ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ ਸਿੱਧੇ ਤੌਰ ਤੇ, ਤੇ ਭਾਵੇਂ ਗਡਕਰੀ ਸਾਹਿਬ, ਚੌਹਾਨ ਸਾਹਿਬ ਅਤੇ ਹੋਰ ਜਿਹੜੇ ਨੇ ਉਹ ਅਜੇ ਕੋਈ ਖੁੱਲ੍ਹ ਕੇ ਗੱਲ ਨਹੀਂ ਕਰ ਰਹੇ, ਪਰ ਉਹ ਆਰਐਸਐਸ ਦੇ ਬੰਦੇ ਹੋਣ ਕਰਕੇ ਆਰਐਸਐਸ ਇੱਕ ਵੱਖਰਾ ਪਲੇਟਫਾਰਮ ਤਿਆਰ ਕਰ ਰਹੀ ਹੈ ਭਾਜਪਾ ਦੇ ਵਿਦਇਨ ਪਾਰਟੀ। ਦੂਸਰੇ ਪਾਸੇ ਨਾਇਡੂ ਜੀ ਨੇ ਤੇ ਨਿਤੀਸ਼ ਕੁਮਾਰ ਨੇ ਜਿਹੜੀਆਂ ਸ਼ਰਤਾਂ ਰੱਖੀਆਂ ਨੇ ਕਿ ਛੇ ਮਹਿਕਮੇ ਸਾਨੂੰ ਦਿੱਤੇ ਜਾਣ ਤੇ ਉਹ ਅਹਿਮ ਮਹਿਕਮੇ ਦਿੱਤੇ ਜਾਣ, ਜਿਨ੍ਹਾਂ ਦੇ ਵਿੱਚ ਫਾਈਨਾਂਸ ਹੈ, ਗ੍ਰਹਿ ਮੰਤਰਾਲਾ ਹੈ, ਸਪੀਕਰ ਦੀ ਪੋਸਟ ਹੈ ਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਬਿਲਕੁਲ ਨਾ ਬਣਾਇਆ ਜਾਵੇ। ਐਸੀ ਸਥਿਤੀ ਦੇ ਵਿੱਚ ਭਾਜਪਾ ਇਸ ਵੇਲੇ ਬਿਲਕੁਲ ਦੁਬਿਧਾ ਦੇ ਵਿੱਚ ਹੈ। ਘਮਸਾਨ ਦਾ ਯੁੱਧ ਲੱਗਿਆ ਹੈ। ਜਿਹੜੇ ਇੰਡੀਪੈਂਡੈਂਟ ਉਮੀਦਵਾਰ ਨੇ, ਉਹਨਾਂ ਚੋਂ ਜਿਵੇਂ ਅਕਾਲੀ ਦਲ ਹੈ, ਅਕਾਲੀ ਦਲ ਨੇ ਸਪੋਰਟ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਹਨਾਂ ਨੂੰ ਵੀ ਇਹੋ ਜਿਹੇ ਘਮਸਾਨ ਦੇ ਵਿੱਚ ਫਸਣਾ ਨਹੀਂ ਚਾਹੀਦਾ, ਕਿਉਂਕਿ ਉਹਨਾਂ ਦੀ ਜਿਹੜੀ ਬਚੀ ਹੋਈ ਸ਼ਾਖ ਆ, ਉਹਨੂੰ ਬਚਾ ਕੇ ਰੱਖਣਾ ਚਾਹੀਦਾ ਹੈ, ਕਿਉਂਕਿ ਹਾਲਾਤ ਪਤਾ ਨਹੀਂ ਕਿਹੋ ਜਿਹੇ ਬਣ ਰਹੇ ਨੇ। ਦੂਸਰੇ ਜਿਹੜੇ ਘਟਕ ਦਲ ਨੇ ਐਨਡੀਏ ਦੇ, ਉਹਨਾਂ ਦੇ ਇਕੱਲੇ ਇਕੱਲੇ ਜਿਹੜੇ ਉਮੀਦਵਾਰ ਨੇ, ਜਿਹੜੇ ਸੰਸਦ ਬਣ ਕੇ ਆਏ ਨੇ, ਉਹ ਆਪਣੇ ਆਪਣੇ ਹੱਕਾਂ ਲਈ ਖੜ੍ਹੇ ਹੋ ਰਹੇ ਨੇ। ਮੋਦੀ ਸਾਹਿਬ ਦਾ ਬਤੌਰ ਐਨਡੀਏ ਮੀਟਿੰਗ ਦੇ ਵਿੱਚ ਜੈਂਤ ਚੌਧਰੀ ਦਾ ਕੀਤਾ ਹੋਇਆ ਅਪਮਾਨ ਉਹਨਾਂ ਨੂੰ ਬਹੁਤ ਮਹਿੰਗਾ ਪੈ ਰਿਹਾ ਹੈ। ਤਕਰੀਬਨ ਜਿਹੜੇ ਘਟਕ ਦਲ ਨੇ, ਉਹ ਇਸ ਗੱਲ ਨੂੰ ਮਹਿਸੂਸ ਕਰਦੇ ਨੇ ਕਿ ਇਹ ਸੰਸਦਾਂ ਦੀ ਜਿਹੜੀ ਸੁਰੱਖਿਆ ਹੈ ਜਾਂ ਸੰਸਦਾਂ ਦਾ ਜਿਹੜਾ ਸਨਮਾਨ ਹੈ, ਐਨਡੀਏ ਦੇ ਵਿੱਚ ਬਣਨਾ ਬਹੁਤ ਮੁਸ਼ਕਲ ਹੈ।
ਇਸੇ ਤਰੀਕੇ ਨਾਲ ਜਿਵੇਂ ਜੇ ਕਿਤੇ ਜਿਵੇਂ ਹੁਣੇ ਪਤਾ ਲੱਗਾ ਹੈ ਕਿ ਮਤਲਬ ਜਿਹੜੀ ਮੀਟਿੰਗ ਹੈ ਇਹਨਾਂ ਦੀ, ਅਮਿਤ ਸ਼ਾਹ ਦੀ, ਰਾਜਨਾਥ ਸਿੰਘ, ਮੋਦੀ ਸਾਹਿਬ ਤੇ ਪ੍ਰਧਾਨ ਜੀ ਜਿਹੜੇ ਨੇ, ਉਹਨਾਂ ਦੀ ਮੀਟਿੰਗ ਹੋਈ ਹੈ ਭਾਜਪਾ ਦੇ ਵਿਅਕਤੀਆਂ ਦੀ, ਜਿਨ੍ਹਾਂ ਦੇ ਵਿੱਚ ਫੈਸਲਾ ਕੀਤਾ ਗਿਆ ਕਿ ਸਿਰਫ ਇੱਕ ਮੰਤਰੀ, ਇੱਕ ਰਾਜ ਮੰਤਰੀ ਦਿੱਤਾ ਜਾਵੇਗਾ ਇਹਨਾਂ ਨੂੰ, ਨਿਤਿਸ਼ ਕੁਮਾਰ ਜੀ ਨੂੰ ਤੇ ਨਾਇਡੂ ਨੂੰ। ਹੁਣ ਵੇਖਣਾ ਇਹ ਹੈ ਕਿ ਮਤਲਬ ਇਹ ਜਿਹੜੇ ਬੜੇ ਮੰਝੇ ਹੋਏ ਖਿਡਾਰੀ ਨੇ, ਨਿਤਿਸ਼ ਕੁਮਾਰ ਤੇ ਨਾਇਡੂ, ਕੀ ਆਪਣੀ ਇਸ ਮੰਗ ਦੇ ਉੱਤੇ ਅੜੇ ਰਹਿੰਦੇ ਨੇ ਜਾਂ ਕੋਈ ਸਮਝੌਤਾ ਕਰਦੇ ਨੇ, ਜਾਂ ਮੋਦੀ ਨੂੰ ਝੁਕਣਾ ਪਵੇਗਾ, ਮੰਤਰੀ ਛੱਡਣੇ ਪੈਣਗੇ, ਕਿਉਂਕਿ ਇਹ ਮੰਤਰਾਲੇ ਐਸੇ ਨੇ, ਜਿਵੇਂ ਫਾਈਨਾਂਸ ਦਾ ਮਹਿਕਮਾ ਹੈ। ਫਾਈਨਾਂਸ ਦਾ ਮਹਿਕਮਾ ਨਾਇਡੂ ਜੀ ਮੰਗ ਰਹੇ ਨੇ ਵੀ ਸਾਡੀ ਪਾਰਟੀ ਨੂੰ ਦਿੱਤਾ ਜਾਵੇ। ਜੇ ਫਾਈਨਾਂਸ ਦਾ ਮਹਿਕਮਾ ਜਾਂਦਾ ਹੈ ਤੇ ਈਡੀ ਤੇ ਜਿਹੜੀਆਂ ਏਜੰਸੀਆਂ ਨੇ ਇਨਵੈਸਟੀਗੇਸ਼ਨ ਦੀਆਂ ਸਾਰੀਆਂ, ਉਹ ਸਾਰੀਆਂ ਉਸ ਮਹਿਕਮੇ ਕੋਲ ਚਲੇ ਜਾਣਗੀਆਂ। ਜੇ ਗ੍ਰਹਿ ਮੰਤਰਾਲਾ ਜਿਹੜਾ ਹੈ ਉਹ ਕਿਸੇ ਘਟਕ ਦਲ ਦੇ ਕੋਲ ਜਾਂਦਾ ਹੈ ਤੇ ਜਿਹੜੀਆਂ ਪਾਲਿਸੀਆਂ ਆਰਮੀ ਆ ਜਿਹੜੀ ਪੈ ਗਈ ਆ, ਸਿਵਲ ਡਿਫੈਂਸ ਜਿਹੜਾ ਸਾਰਾ ਹੈ ਉਹ ਸਾਰਾ ਤੇ ਐਡਮਿਨਿਸਟ੍ਰੇਸ਼ਨ ਜਿਹੜੀ ਆ ਦੇਸ਼ ਦੀ, ਉਹ ਸਾਰੀ ਭਾਜਪਾ ਦੇ ਹੱਥੋਂ ਨਿਕਲ ਜਾਂਦੀ ਹੈ, ਜਿਹਦੇ ਨਾਲ ਸਮਝੌਤਾ ਕਰਨਾ ਬੜਾ ਮੁਸ਼ਕਲ ਹੈ। ਹੁਣ ਸਥਿਤੀ ਇਹ ਬਣੀ ਹੋਈ ਹੈ ਕਿ ਕੀ ਮੋਦੀ ਆਪਣੀ ਜਿੱਦ ਛੱਡ ਕੇ ਆਪਣੀ ਪਾਰਟੀ ਦੇ ਵਰਕਰਾਂ ਨੂੰ ਮਨਾਉਣ ਵਿੱਚ ਕਾਮਯਾਬ ਹੁੰਦਾ ਹੈ ਕਿ ਨਹੀਂ, ਕਿਉਂਕਿ ਇਸ ਵੇਲੇ ਜਿਹੜੀ ਭੂਮਿਕਾ ਨਿਭਾ ਰਹੇ ਨੇ ਉਹ ਹੈਗਾ ਰਾਜਨਾਥ ਸਿੰਘ। ਰਾਜਨਾਥ ਸਿੰਘ ਉਹ ਮੰਤਰੀ ਹੈ ਜਿਸ ਨੇ ਕਦੀ ਵੀ ਕੋਈ ਬਿਆਨ ਪਿਛਲੇ 10 ਸਾਲ ਦੀ ਸੰਸਦ ਦੇ ਵਿੱਚ ਤਕਰੀਬਨ ਨਹੀਂ ਦਿੱਤਾ। ਜਦੋਂ ਜੀ ਕੀਤਾ ਹੈ, ਉਹਦਾ ਮੰਤਰਾਲਾ ਬਦਲਦਾ ਗਿਆ ਹੈ। ਪਰ ਕਿਉਂਕਿ ਹੁਣ ਸਮ੍ਰਿਤੀ ਇਰਾਨੀ ਪਿੱਛੇ ਇਲੈਕਸ਼ਨ ਹਾਰ ਚੁੱਕੇ ਨੇ, ਇਸ ਕਰਕੇ ਹੁਣ ਜਿਹੜੀ ਇੰਪੋਰਟੈਂਸ ਆ, ਉਹ ਰਾਜਨਾਥ ਸਿੰਘ ਜਿਹੜਾ ਹੈ, ਉਹ ਬਿਲਕੁਲ ਮਤਲਬ ਲਕਸ਼ਮਣ ਦੀ ਤਰ੍ਹਾਂ ਮੋਦੀ ਜੀ ਦੇ ਨਾਲ ਨਾਲ ਘੁੰਮ ਰਿਹਾ ਹੈ। ਦੂਸਰੀ ਗੱਲ ਇਹ ਹੈ ਕਿ ਜਿਹੜਾ ਸਭ ਤੋਂ ਵੱਡਾ ਫੈਕਟਰ ਕੰਮ ਕਰ ਰਿਹਾ ਹੈ, ਜਿਹੜਾ ਕਿ ਹਿੰਦੂ ਸਮਾਜ ਨੂੰ ਬੜਾ ਢਾਹ ਲੱਗੀ ਹੈ, ਉਹ ਕਿ ਮਤਲਬ ਯੂਪੀ ਦੇ ਵਿੱਚੋਂ ਸੀਟਾਂ ਘੱਟ ਆਉਣ ਦੇ ਕਾਰਨ ਮੋਦੀ ਜੀ ਨੇ ਆਪਣੇ ਭਾਸ਼ਣ ਦੇ ਵਿੱਚ ਸ਼੍ਰੀ ਰਾਮ ਦਾ ਕਿਤੇ ਨਾਂ ਨਹੀਂ ਲਿਆ, ਅਯੁੱਧਿਆ ਦੇ ਮੰਦਰਾਂ ਦਾ ਕਿਤੇ ਨਾਂ ਨਹੀਂ ਲਿਆ। ਉਹਨਾਂ ਨੇ ਉੜੀਸਾ ਦੇ ਜਿਹੜੇ ਮੰਦਰ ਨੇ, ਉਹਨਾਂ ਦਾ ਜ਼ਿਕਰ ਕਰਨਾ ਸ਼ੁਰੂ ਕਰਤਾ। ਉਹ ਤੇ ਐਵੇਂ ਲੱਗਦਾ ਕਿ ਜਿਵੇਂ ਕਿਤੇ ਕਿਸੇ ਦੀ ਅਰਦਾਸ ਪੂਰੀ ਨਹੀਂ ਹੁੰਦੀ ਤੇ ਉਹ ਆਪਣਾ ਭਗਵਾਨ ਬਦਲ ਲੈਂਦਾ ਹੈ। ਤੇ ਮੋਦੀ ਜੀ ਨੇ ਤੁਰੰਤ ਏਡੀ ਜਲਦੀ, ਜਿੱਥੇ ਕਿ ਆਪ ਭਗਵਾਨ ਦੇ ਰੂਪ ਵਿੱਚ ਪ੍ਰਗਟ ਹੋ ਕੇ ਪ੍ਰਾਣ ਪ੍ਰਤਿਸ਼ਠਾ ਕੀਤੀ ਸੀ ਰਾਮ ਜੀ ਦੀ, ਉਹਨੂੰ ਭੁੱਲ ਹੀ ਗਏ, ਵਿਸਰ ਗਏ, ਕਿਤੇ ਇੱਕ ਵਾਰ ਵੀ ਨਾਂ ਨਹੀਂ ਲਿਆ ਗਿਆ ਆਪਣੇ ਭਾਸ਼ਣ ਦੇ ਵਿੱਚ। ਤੇ ਭਾਸ਼ਣ ਦੇ ਵਿੱਚ ਆਪਣੀ ਪਾਰਟੀ ਦੇ ਵਿਅਕਤੀਆਂ ਨੂੰ, ਐਨਡੀਏ ਦੇ ਜਿਹੜੇ ਅਹੁਦੇਦਾਰ ਨੇ, ਸਾਂਸਦ ਨੇ, ਉਹਨਾਂ ਨੂੰ ਕੋਈ ਸਨਮਾਨਿਤ ਲੈਂਗੁਏਜ ਨਹੀਂ ਵਰਤੀ, ਨਾ ਹੀ ਆਪਣੇ ਭਾਸ਼ਣ ਦੇ ਵਿੱਚ ਕੋਈ ਆਉਣ ਵਾਲਾ ਪ੍ਰੋਗਰਾਮ ਜਿਹੜਾ ਹੈ ਉਹ ਦਿੱਤਾ ਹੈ, ਜਿਸ ਤੋਂ ਲੱਗਦਾ ਹੈ ਕਿ ਭਾਜਪਾ ਦੇ ਧੌਣ ਦੇ ਵਿੱਚੋਂ ਅਜੇ ਕਿੱਲਾ ਨਿਕਲਿਆ ਨਹੀਂ। ਉਹ ਆਪਣੀ ਮਨਮਰਜ਼ੀ ਦੇ ਹਿਸਾਬ ਨਾਲ ਉਹੀ ਜਿਹੜਾ ਅਲਾਪ ਹੈ ਜਿਹੜਾ ਇਲੈਕਸ਼ਨ ਤੋਂ ਪਹਿਲਾਂ ਸੀ, ਹੈਂ, ਕਿ ਕਾਂਗਰਸ ਨੇ ਆਹ ਕਰਤਾ, ਕਾਂਗਰਸ ਨੇ ਇੰਨਿਆਂ ਸਾਲਾਂ ਵਿੱਚ ਆਹ ਕਰਤਾ, ਕਾਂਗਰਸ ਨੇ ਆਹ ਕਰਤਾ, ਕਾਂਗਰਸ ਨੇ ਨੁਕਸਾਨ ਕਰਤਾ, ਕਾਂਗਰਸ ਨੇ ਲੁੱਟ ਕੇ ਖਾ ਲਿਆ, ਫਲਾਣਾ ਕਰ ਲਿਆ, ਢਿਮਕਾਣਾ ਕਰ ਲਿਆ। ਜਦੋਂ ਕਿ ਦੱਸਣ ਦੀ ਲੋੜ ਹੈ ਕਿ ਮਤਲਬ ਪਿਛਲੇ 10 ਸਾਲਾਂ ਦੇ ਵਿੱਚ ਭਾਜਪਾ ਦੇ ਰਾਜ ਦੇ ਵਿੱਚ ਜਾਂ ਐਨਡੀਏ ਦੀ ਸਰਕਾਰ ਦੇ ਰਾਜ ਦੇ ਵਿੱਚ ਕੀ ਪ੍ਰਾਪਤੀਆਂ ਕੀਤੀਆਂ ਨੇ। ਦੂਸਰੀ ਗੱਲ ਇਹ ਕਿ ਜਿਹੜੀਆਂ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੇ ਪ੍ਰੋਗਰਾਮ ਨੇ ਜਿਹੜੇ ਉਲੀਕੇ ਜਾਣਗੇ, ਜਿਨ੍ਹਾਂ ਨਾਲ ਲੋਕ ਜਿਹੜੇ ਨੇ ਉਹ ਦੁਬਾਰਾ ਭਾਜਪਾ ਦੇ ਨਾਲ ਜੁੜ ਸਕਣ। ਕਿਉਂਕਿ ਜੇ ਐਰਕੀ ਇੰਨਾ ਜ਼ੋਰ ਹੋਣ ਦੇ ਬਾਵਜੂਦ, ਐਡੇ ਐਡੇ ਵੱਡੇ ਫੰਡ, ਚੋਣ ਫੰਡ ਜਿਹੜੇ ਨੇ ਉਹ ਕ੍ਰੀਏਟ ਕਰਨ ਦੇ ਬਾਵਜੂਦ, ਉਹਨਾਂ ਨੂੰ ਖਰਚਣ ਦੇ ਬਾਵਜੂਦ ਵੀ ਲੋਕ ਭਾਜਪਾ ਦੇ ਨਾਲ ਨਹੀਂ ਤੁਰੇ, ਤਾਂ ਇਸ ਦਾ ਮਤਲਬ ਹੈ ਕਿ ਲੋਕਾਂ ਦੇ ਵਿੱਚ ਇੱਕ ਵਿਦਰੋਹ ਜਾਂ ਘੱਟੋ ਘੱਟ ਵਿਰੋਧ ਜਿਹੜਾ ਹੈ ਉਹ ਐਸਟੈਬਲਿਸ਼ ਹੋ ਚੁੱਕਾ ਹੈ, ਜਿਸ ਦੇ ਨਾਲ ਜਿਸ ਨੂੰ ਵਿਚਾਰਨ ਤੋਂ ਬਗੈਰ ਜਾਂ ਨਵੇਂ ਪ੍ਰੋਗਰਾਮ ਦੇਣ ਤੋਂ ਬਗੈਰ ਤੇ ਜਿਹੜੇ ਆਪਣੇ ਘਟਕ ਦਲ ਨੇ ਉਹਨਾਂ ਨੂੰ ਹਿੱਕ ਨਾਲ ਲਾਉਣ ਤੋਂ ਬਗੈਰ ਸਰਕਾਰ ਜੇ ਬਣ ਵੀ ਜਾਂਦੀ ਆ ਤਾਂ ਉਹਦਾ ਚੱਲਣਾ ਬਹੁਤਾ ਜ਼ਿਆਦਾ ਲੰਮਾ ਨਹੀਂ ਬਣਦਾ। ਇਹ ਤਾਂ ਤੈਅ ਹੈ ਕਿ ਜਿਹੜੇ ਜਿਹੜੇ ਘਟਕ ਦਲ ਇਹਨਾਂ ਦੇ ਨਾਲ ਆਏ ਨੇ, ਜਿਵੇਂ ਨਾਇਡੂ ਜੀ ਨੇ, ਨਿਤਿਸ਼ ਕੁਮਾਰ ਜੀ ਨੇ, ਇਹ ਬਹੁਤਾ ਸਮਾਂ ਟਿਕਣ ਵਾਲੇ ਨਹੀਂ ਹੁੰਦੇ, ਕਿਉਂਕਿ ਜਦ ਤੱਕ ਇਹਨਾਂ ਦੀ ਹੱਕ ਰਸੀ ਨਹੀਂ ਹੁੰਦੀ, ਓਨਾ ਚਿਰ ਇਹ ਟਿਕਦੇ ਨਹੀਂ, ਕਿਉਂਕਿ ਨਿਤਿਸ਼ ਕੁਮਾਰ ਨੂੰ ਬਿਹਾਰ ਦੇ ਵਿੱਚ ਸਭ ਤੋਂ ਜ਼ਿਆਦਾ ਵੱਡਾ ਨੁਕਸਾਨ ਜਿਹੜਾ ਹੈ, ਉਹ ਭਾਜਪਾ ਨੇ ਕੀਤਾ ਹੈ। ਤੇ ਨਿਤਿਸ਼ ਕੁਮਾਰ ਇੱਕ ਐਸਾ ਵਿਅਕਤੀ ਹੈ, ਐਸਾ ਨੇਤਾ ਹੈ, ਜਿਹੜਾ ਕਿ ਆਪਣੀ ਇਹ ਉਸ ਹਾਰ ਨੂੰ ਅਜੇ ਤੱਕ ਭੁੱਲਿਆ ਨਹੀਂ ਤੇ ਉਹ ਉਹਦੀ ਪੀੜਾ ਦਾ, ਰਾਜਨੀਤਿਕ ਪੀੜਾ ਦਾ ਇੱਕ ਹਿੱਸਾ ਹੈ। ਉਹ ਕਿਸੇ ਵੇਲੇ ਵੀ ਕੁਛ ਵੀ ਕਰ ਸਕਦਾ ਹੈ। ਨਾਇਡੂ ਵੀ ਇਸੇ ਤਰੀਕੇ ਨਾਲ ਹੀ ਕੋਈ ਨਾ ਕੋਈ ਖੇਡ ਖੇਡ ਸਕਦਾ ਹੈ, ਕਿਉਂਕਿ ਜਿਹੜੇ ਮੰਤਰਾਲੇ, ਜੇ ਛੇ ਮੰਤਰਾਲੇ ਨਾਇਡੂ ਆਪਣੀ ਪਾਰਟੀ ਵਾਸਤੇ ਮੰਗਦਾ ਹੈ, ਸਪੀਕਰ ਦੀ ਪੋਸਟ ਮੰਗਦਾ ਹੈ, ਤੇ ਇਹਦਾ ਮਤਲਬ ਹੈ ਕਿ ਦੇਸ਼ ਦਾ ਜ਼ਿਆਦਾ ਰਾਜ ਭਾਗ ਜਿਹੜਾ ਹੈ ਉਹ ਘਟਕ ਦਲਾਂ ਦੇ ਹਿੱਸੇ ਆਵੇਗਾ। ਜੇ ਅਜਿਹਾ ਨਹੀਂ ਹੁੰਦਾ ਤਾਂ ਸਰਕਾਰ ਬਣਨਾ ਜਾਂ ਸਰਕਾਰ ਨੂੰ ਚਲਾਉਣਾ ਬਹੁਤ ਮੁਸ਼ਕਲ ਹੋ ਜਾਏਗਾ। ਇਹਦੇ ਵਿੱਚ ਕੋਈ ਅਤਕਥਨੀ ਨਹੀਂ ਕਿ ਯੂਪੀ ਨੇ, ਖਾਸ ਕਰਕੇ ਅਯੋਧਿਆ ਨੇ ਜਿਹੜੀ ਹਾਰ ਦਿੱਤੀ ਆ ਭਾਰਤੀ ਜਨਤਾ ਪਾਰਟੀ ਨੂੰ, ਉਹਨੇ ਬੁਖਲਾ ਕੇ ਰੱਖਤਾ ਹੈ ਭਾਰਤੀ ਜਨਤਾ ਪਾਰਟੀ ਨੂੰ। ਦੂਸਰੀ ਗੱਲ ਇੱਕ ਹੈ ਕਿ ਜਿਹੜੀ ਭਾਰਤੀ ਜਨਤਾ ਪਾਰਟੀ ਆ, ਇਹਨੇ ਆਪਣਾ ਏਜੰਡਾ ਆਰਐਸਐਸ ਨਾਲੋਂ ਵੀ ਵੱਖਰਾ ਕਰ ਲਿਆ ਤੇ ਆਰਐਸਐਸ ਦੇ ਭਾਜਪਾ ਦੇ ਜਿੱਤੇ ਹੋਏ ਸਾਂਸਦਾਂ ਦੇ ਵਿੱਚੋਂ ਜ਼ਿਆਦਾਤਰ ਜਿਹੜੇ ਲੋਕ ਨੇ ਉਹ ਆਰਐਸਐਸ ਨਾਲ ਜੁੜੇ ਹੋਏ ਨੇ ਤੇ ਉਹਨਾਂ ਦਾ ਜੇ ਜ਼ਿਆਦਾ ਬਹੁਤਾ ਬਹੁਮਤ ਨਹੀਂ ਤਾਂ ਜ਼ਿਆਦਾ ਜਿਹੜੀ ਸੰਖਿਆ ਉਹ ਉਹਨਾਂ ਦੀ ਆ, ਜਿਹੜੇ ਜਿਵੇਂ ਗਡਕਰੀ ਸਾਹਿਬ ਨੇ, ਚੌਹਾਨ ਸਾਹਿਬ ਨੇ, ਇਹ ਆਪਣੀ ਆਪਣੀ ਦਾਅਵੇਦਾਰੀ ਜਿਹੜੀ ਆ, ਜੇ ਚੌਹਾਨ ਜਿਹਦਾ ਲੰਮਾ ਸਮਾਂ ਬਤੌਰ ਮੁੱਖ ਮੰਤਰੀ, ਕੇਂਦਰੀ ਮੰਤਰੀ ਤੌਰ 'ਤੇ ਰਿਹਾ ਹੈ, ਜਿਹਨੇ ਬੜੀਆਂ ਲੰਮੀਆਂ ਸੇਵਾਵਾਂ ਭਾਜਪਾ ਵਾਸਤੇ ਕੀਤੀਆਂ ਨੇ, ਜੇ ਉਹ ਜਾਂ ਗਡਕਰੀ ਪ੍ਰਧਾਨ ਮੰਤਰੀ ਬਣਨ ਦਾ ਦਾਅਵੇਦਾਰ ਭਾਜਪਾ ਦੇ ਵਿੱਚ ਆਣ ਕੇ ਭਾਜਪਾ ਬੋਰਡ ਦੇ ਵਿੱਚ ਕਹਿ ਦਿੰਦਾ ਹੈ ਤੇ ਉਹਦੇ ਨਾਲ ਵੀ ਕੋਈ ਨਵਾਂ ਸਿਆਪਾ ਖੜ੍ਹਾ ਹੋ ਸਕਦਾ ਹੈ। ਇਸ ਕਰਕੇ ਅੱਜ ਦੀ ਰਾਤ ਜਿਹੜੀ ਹੈ, ਇਹ ਭਾਜਪਾ ਵਾਸਤੇ ਬੜੀ ਖਤਰਨਾਕ, ਭਿਆਨਕ ਤੇ ਡਰਾਉਣੀ ਰਾਤ ਹੈ। ਅੱਜ ਦੀ ਰਾਤ ਦੇ ਕੀਤੀਆਂ ਹੋਈਆਂ ਜੱਦੋਜਹਿਦ, ਮਾਰੇ ਹੋਏ ਤਰਲੇ ਜਾਂ ਸੈਟਲਮੈਂਟ ਕੀਤੀਆਂ ਹੋਈਆਂ ਸੈਟਲਮੈਂਟਾਂ, ਤਾਂ ਕੱਲ੍ਹ ਨੂੰ ਸ਼ਾਇਦ ਜਿਹੜਾ ਸਮਾਰੋਹ ਹੋਣਾ ਹੈ ਸਹੁੰ ਖਾਣ ਦਾ, ਹੋ ਸਕੇ, ਹੋ ਸਕਦਾ ਹੈ ਜਿਹੋ ਜਿਹੇ ਹਾਲਾਤ ਪੈਦਾ ਹੋ ਗਏ ਨੇ, ਜਿਹਦੇ ਕਰਕੇ ਐਪੀਸੋਡ ਦੇਣਾ ਪੈ ਰਿਹਾ ਹੈ ਕਿ ਮਤਲਬ ਹੋ ਸਕਦਾ ਹੈ ਕਿ ਅੱਜ ਦੀ ਰਾਤ ਦੇ ਦੌਰਾਨ ਹੀ ਕੋਈ ਨਵਾਂ ਪਟਾਕਾ ਪੈ ਜੇ ਤੇ ਨਵੇਂ ਸਮੀਕਰਨ ਜਿਹੜੇ ਨੇ ਉਹ ਬਣ ਜਾਣ। ਦੂਸਰੀ, ਦਰਸ਼ਕ ਸਾਰੇ ਤਕਰੀਬਨ ਇਸ ਗੱਲ ਟੀਵੀ ਨਾਲ ਜੁੜੇ ਹੋਏ ਨੇ, ਚੈਨਲ ਨਾਲ ਜੁੜੇ ਹੋਏ ਨੇ।
ਉਹਨਾਂ ਦੇ ਵਿੱਚ ਮੋਦੀ ਜੀ ਦੀ, ਅਮਿਤ ਸ਼ਾਹ ਦੀ ਤੇ ਰਾਜਨਾਥ ਸਿੰਘ ਦੀ ਜਿਹੜੀ ਬਾਡੀ ਲੈਂਗੁਏਜ ਹੈ, ਉਹ ਪਹਿਲੀ ਵਾਰ ਇੰਨੀ ਘਬਰਾਈ ਹੋਈ, ਡਰੀ ਹੋਈ ਲੱਗਦੀ ਹੈ, ਜਿਵੇਂ ਭੈ ਭੀਤ ਜਿਹੇ ਹੁੰਦੇ ਨੇ, ਇਸ ਤਰੀਕੇ ਦੀ ਜਿਹੜੀ ਸਥਿਤੀ ਆ ਉਹ ਸਾਹਮਣੇ ਆ ਰਹੀ ਆ। ਤੇ ਦੂਸਰੇ ਪਾਸੇ ਜਿਹੜੇ ਹਾਰੇ ਹੋਏ ਲੋਕ ਨੇ, ਜਿਹੜਾ ਇੰਡੀਆ ਹੈ, ਉਹਦੇ ਜਿਹੜੇ ਲੀਡਰ ਨੇ, ਉਹਨਾਂ ਦੇ ਜਿਹੜੇ ਨਾਲ ਸਹਿਯੋਗੀ ਨੇ ਸਾਰੇ, ਉਹ ਹਾਰਨ ਦੇ ਬਾਵਜੂਦ ਵੀ ਲੁੱਡੀਆਂ ਮਾਰਨ ਡਏ ਨੇ। ਉਹਨਾਂ ਦੀ ਤੋਰ ਵਿੱਚ, ਉਹਨਾਂ ਦੀ ਗੱਲਬਾਤ ਕਰਨ ਦੇ ਵਿੱਚ, ਇੱਥੋਂ ਤੱਕ ਕਿ ਉਹਨਾਂ ਨੇ ਹੁਣ ਤੋਂ ਹੀ ਐਨਡੀਏ ਨੂੰ ਸਰਕਾਰ ਬਣਾਉਣ ਵਾਸਤੇ ਦੇ ਵਿੱਚ ਅੜਚਣ ਬਣਨ ਤੋਂ ਨਾਂਹ ਕਰਤੀ, ਅਸੀਂ ਅੜਚਣ ਨਹੀਂ ਬਣਾਂਗੇ, ਸਰਕਾਰ ਬਣਾ ਲੈਣ। ਤੇ ਉਹਨਾਂ ਨੇ ਨਾਲ ਹੀ ਆਪਣੇ ਜਿਹੜੇ ਲੋਕਾਂ ਦੇ ਹਿੱਤ ਵਾਸਤੇ ਪ੍ਰੋਗਰਾਮ ਨੇ, ਉਹ ਐਲਾਨਣੇ ਸ਼ੁਰੂ ਕਰ ਦਿੱਤੇ ਨੇ। ਲੋਕਾਂ ਨੂੰ ਜਾਗਰਤ ਕਰਨਾ ਸ਼ੁਰੂ ਕਰਤਾ ਹੈ ਕਿ ਪਿਛਲੀਆਂ 10 ਸਾਲ ਦੀਆਂ ਸਰਕਾਰਾਂ ਨੇ ਕੀ ਕੀ ਕੀਤਾ ਹੈ। ਜਿਹੜੀਆਂ ਇਹ, ਮਤਲਬ ਜਿਹੜੀ ਉਹ ਬਾਡੀ ਲੈਂਗੁਏਜ ਹੈ ਤੇ ਜਿੱਤਿਆਂ ਹੋਇਆਂ ਦੀ ਜਿਹੜੀ ਬਾਡੀ ਲੈਂਗੁਏਜ ਹੈ, ਉਹ ਇੱਕ ਬੜਾ ਅਜੀਬ ਜਿਹਾ ਸਮੀਕਰਨ ਬਣਾ ਰਹੀ ਹੈ, ਜਿਹਦੇ ਨਾਲ ਰਾਜਨੀਤਿਕ ਤੌਰ ਤੇ ਦੇਸ਼ ਅੱਜ ਦੀ ਰਾਤ ਬੜੀ ਉਲਝਣ ਵਿੱਚ ਹੈ। ਹੋ ਸਕਦਾ ਹੈ ਐਨਡੀਏ ਦੀ ਸਰਕਾਰ ਸਵੇਰੇ, ਜਿਵੇਂ ਪ੍ਰੋਗਰਾਮ ਬਣਾਇਆ, ਰਾਸ਼ਟਰਪਤੀ ਭਵਨ ਦੇ ਵਿੱਚ ਪ੍ਰੋਗਰਾਮ ਉਲੀਕੇ ਜਾ ਰਹੇ ਨੇ, ਸਾਰਾ ਸਮਾਗਮ ਦੀਆਂ ਤਿਆਰੀਆਂ ਹੋ ਰਹੀਆਂ ਨੇ, ਉਹਦੇ 'ਚ ਸਹੁੰ ਵੀ ਖਾਧੀ ਜਾ ਸਕੇ। ਪਰ ਚਾਹੀਦਾ ਸੀ ਕਿ ਭਾਜਪਾ ਨੂੰ ਐਨਡੀਏ ਦੀ ਮੀਟਿੰਗ ਸੱਦਣ ਤੋਂ ਪਹਿਲਾਂ, ਨਾਇਡੂ ਤੇ ਨਿਤਿਸ਼ ਕੁਮਾਰ ਨਾਲ ਮੁਲਾਕਾਤ ਕਰਨ ਤੋਂ ਪਹਿਲਾਂ ਜਿੱਤੇ ਹੋਏ ਭਾਜਪਾ ਦੇ ਸਾਂਸਦਾਂ ਦੀ ਮੀਟਿੰਗ ਜਿਹੜੀ ਆ ਉਹ ਕੀਤੀ ਜਾਂਦੀ, ਉਹਨਾਂ ਵਿੱਚ ਰਾਏ ਹਾਸਲ ਕੀਤੀ ਜਾਂਦੀ ਕਿ ਉਹ ਕਿਸ ਬੰਦੇ ਨੂੰ ਆਪਣਾ ਨੇਤਾ ਚੁਣਦੇ ਨੇ, ਉਸ ਨੇਤਾ ਨੂੰ ਮੁੜ ਕੇ ਐਨਡੀਏ ਦੇ ਵਿੱਚ ਪੇਸ਼ ਕੀਤਾ ਜਾਂਦਾ ਤੇ ਐਨਡੀਏ ਲਿਆਂਦਾ ਜਾਂਦਾ। ਜਿਹੜੀ ਇਹ ਖੇਡ ਖੇਡੀ ਗਈ ਆ, ਇਹ ਡਿਕਟੇਟਰਸ਼ਿਪ ਵਾਲੀ ਖੇਡ ਹੈ ਕਿ ਮਤਲਬ ਮੋਦੀ ਆਪਣੇ ਆਪ ਨੂੰ ਮੈਂ, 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 ਮੈਂ ਮੋਦੀ, ਮੋਦੀ ਦੀ ਗਰੰਟੀ, ਭਾਜਪਾ ਦੀ ਕੋਈ ਗਰੰਟੀ ਨਹੀਂ, ਦੇਸ਼ ਦੀ ਕੋਈ ਗਰੰਟੀ ਨਹੀਂ, ਸਰਕਾਰ ਦੀ ਕੋਈ ਗਰੰਟੀ ਨਹੀਂ। ਮੋਦੀ ਦੀ ਗਰੰਟੀ ਨੂੰ ਘੱਟੋ ਘੱਟ ਭਾਰਤੀ ਜਨਤਾ ਪਾਰਟੀ ਦੀ ਮੀਟਿੰਗ ਦੇ ਵਿੱਚ ਡਿਸਕਸ ਕਰ ਲੈਣਾ ਚਾਹੀਦਾ ਸੀ, ਤਾਂ ਕਿ ਉਹ ਭਾਜਪਾ ਦੀ ਗਰੰਟੀ ਬਣਦਾ, ਬਣਨ ਵਾਲੀ ਸਰਕਾਰ ਦੀ ਗਰੰਟੀ ਬਣਦਾ, ਤਾਂ ਕਿ ਲੋਕ ਉਸ ਸਿਸਟਮ ਦੇ ਉੱਤੇ ਵਿਸ਼ਵਾਸ ਕਰ ਸਕਦੇ।
ਅੱਜ ਦੇ ਐਪੀਸੋਡ ਦੇ ਵਿੱਚ ਇੰਨਾ ਹੀ ਹੈ, ਕਿਉਂਕਿ ਹਾਲਾਤ ਬਹੁਤ ਬਦਲ ਰਹੇ ਨੇ, ਹੋ ਸਕਦਾ ਫਿਰ ਕੋਈ ਐਪੀਸੋਡ ਦੇਣਾ ਪਵੇ। ਇਸ ਐਪੀਸੋਡ ਨੂੰ ਸਬਸਕ੍ਰਾਈਬ, ਲਾਈਕ, ਕਮੈਂਟਸ ਤੇ ਆਪਣੇ ਮੈਸੇਜ ਜਿਹੜੇ ਆ ਜ਼ਰੂਰ ਭੇਜੋ, ਤਾਂ ਕਿ ਇਸ ਚੈਨਲ ਨੂੰ ਆਪਾਂ ਉਸ ਮਿਆਰ 'ਤੇ ਖੜ ਸਕੀਏ ਜਿਹੜਾ ਦੇਸ਼ ਦੀ, ਰਾਜ ਦੀ ਰਾਜਨੀਤੀ ਨੂੰ ਸਪਸ਼ਟ ਕਰਕੇ ਸਾਹਮਣੇ ਲਿਆ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।